ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਨੂੰ, ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਪਹੁੰਚੇ ਆ, ਜਿਵੇਂ ਆਪਾਂ ਹਮੇਸ਼ਾ ਨਿਵੇਕਲੀ ਖੇਤੀ ਦੀ ਤੇ ਜਿਹੜਾ ਆਪਾਂ ਕਣਕ ਝੋਨੇ ਦੇ ਚੱਕਰ ਵਿੱਚ, ਫਸਲੀ ਚੱਕਰ ਵਿੱਚ ਫਸੇ ਹੋਏ ਆ, ਉਹਦੇ ਤੋਂ ਥੋੜ੍ਹਾ ਹੋਰ ਚੀਜ਼ਾਂ ਟਰਾਈ ਕਰਨ ਦੀ, ਜਿਵੇਂ ਐਗਰੋ ਫੋਰੈਸਟਰੀ ਹੈ ਜਾਂ ਫੋਰੈਸਟਰੀ ਹੈ ਜਾਂ ਆਪਾਂ ਬਾਗਬਾਨੀ ਦੀ ਗੱਲ ਕਰਦੇ ਆ, ਹਨਾ, ਤਾਂ ਉਹਦੇ ਬਾਰੇ ਮੈਂ ਤੁਹਾਡਾ ਧਿਆਨ ਲਿਆਉਣਾ ਹੁੰਦਾ, ਕਿਉਂਕਿ ਆਪਾਂ ਨੂੰ ਜਿਹੜਾ ਡਾਈਵਰਸੀਫਾਈ ਜਿਹੜੀ ਹੈ ਫਸਲ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਅਸੀਂ ਅੱਜ ਪਹੁੰਚੇ ਆ ਬਾਈ ਨੈਬ ਸਿੰਘ ਜੀ ਸਾਮਤ ਖੇੜਾ ਕੋਲੇ। ਇਹ ਜਿੱਥੇ ਮਤਲਬ ਇਹ ਪੇਸ਼ੇ ਤੋਂ ਇਹ ਲੈਕਚਰਾਰ ਨੇ ਔਰ ਦੂਸਰੀ ਗੱਲ ਚੰਗੇ ਕਿਸਾਨ ਨੇ ਔਰ ਇੱਕ ਉਦਮੀ, ਉਸ ਤੋਂ ਅੱਗੇ ਜਾ ਕੇ ਵੀ ਇਹ ਵਪਾਰੀ ਵੀ। ਹੁਣ ਇਹਨਾਂ ਨੇ ਇੱਕ ਬੜਾ ਚੰਗਾ ਇਨੀਸ਼ੀਏਟਿਵ ਲਿਆ, ਤੁਹਾਨੂੰ ਅਸੀਂ ਵੀਡੀਓ ਰਾਹੀਂ ਦੱਸਦੇ ਰਹਿੰਦੇ ਹਾਂ। ਤੇ ਮੈਂ ਬਹੁਤ ਇਹਨਾਂ ਤੋਂ ਇੰਸਪਾਇਰ ਹੋਇਆ ਤੇ ਮੈਂ ਇਹਨਾਂ ਦੀ ਸਟੋਰੀ ਜਿਹੜੀ ਤੁਹਾਡੇ ਅੱਗੇ ਰੱਖਣੀ ਚਾਹੁੰਦਾ ਸੀ। ਆਹ ਜਿਹੜੇ ਬਾਗ ਦੇ ਵਿੱਚ ਖੜ੍ਹੇ ਹਾਂ ਅਸੀਂ, ਵੈਸੇ ਇਹਨਾਂ ਕੋਲੇ ਤਿੰਨ ਚਾਰ ਬੰਨੀ ਦੇ ਬਾਗ ਹੈ, ਤਾਂ ਇਹ ਅਮਰੂਦਾਂ ਦਾ ਬਾਗ ਹੈ। ਤਾਂ ਮੈਂ ਬਾਈ ਜੀ ਨੂੰ ਕਹੂੰਗਾ, ਮੇਰੇ ਛੋਟੇ ਵੀਰ ਨੂੰ, ਵੀ ਥੋੜ੍ਹੀ ਜਿਹੀ ਇਹਦੀ ਜਾਣਕਾਰੀ ਦਿਓ। ਤੇ ਇੱਕ ਇਹ ਮੈਂ ਬਹੁਤ ਇਸ ਗੱਲੋਂ ਹੈਰਾਨ ਆ ਵੀ ਬੂਟੇ ਵੀ ਛੋਟੇ ਰੱਖੇ ਤੇ ਫਲ ਨਾਲ ਬਿਲਕੁਲ ਲੱਦੇ ਹੋਏ ਆ। ਤੁਸੀਂ ਵੇਖੋ ਆਹ ਕਿੰਨਾ ਫਲ ਲੱਗਿਆ ਹੋਇਆ ਇਹਦੇ ਤੇ ਹਰ ਹਰ ਤਰ੍ਹਾਂ ਨਾਲ। ਤਾਂ ਇਸ ਕਰਕੇ ਮੈਂ ਚਾਹੁੰਦਾ ਸੀਗਾ ਵੀ ਬਾਈ ਨਾਲ ਮੈਂ ਤੁਹਾਡੀ ਰੂਬਰੂ ਕਰਾਵਾਂ ਤੇ ਮੈਂ ਦੱਸਾਂ ਵੀ ਇਹਨਾਂ ਤੋਂ ਆਪਾਂ ਜਾਣਕਾਰੀ ਲਈਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਚੈਨਲ ਦੇਖਣ ਵਾਲਿਆਂ ਨੂੰ।
ਬਾਈ ਜੀ। ਹਾਂ, ਡਿਟੇਲ ਨਾਲ ਤੁਸੀਂ ਦੱਸਿਓ ਜੀ ਇਹ ਸਾਰਾ।
ਇਹ ਹਿਸਾਰ ਸਫੈਦਾ ਵੈਰਾਈਟੀ ਹੈ ਜੀ, ਜਿਹੜੀ ਹਰਿਆਣਾ ਯੂਨੀਵਰਸਿਟੀ ਦੀ ਬਹੁਤ ਮਸ਼ਹੂਰ ਵੈਰਾਈਟੀ ਹੈ।
ਜੀ। ਬਿਲਕੁਲ ਜੀ, ਬਿਲਕੁਲ।
ਤੇ ਜਦੋਂ ਵੀ ਤੁਸੀਂ ਇਹਨੂੰ ਖਾਓਗੇ, ਜਸਟ ਲਾਈਕ ਮਿਸ਼ਰੀ। ਮੈਂ ਕਿਸੇ ਦਾ ਜ਼ਿਕਰ ਤਾਂ ਨਹੀਂ ਕਰਨਾ ਚਾਹੁੰਦਾ, ਇੱਕ ਦੋ ਵਾਰੀ ਮੈਨੂੰ ਕਿਸੇ ਨੇ ਬੁਲਾ ਕੇ ਕਿਹਾ ਵੀ ਦੇਖੋ, ਮੈਂ ਤੁਹਾਨੂੰ ਆਰਗੈਨਿਕ ਅਮਰੂਦ ਖਵਾਉਣਾ ਹੈ ਤੇ ਇਹ ਹਿਸਾਰ ਸਫੈਦਾ ਵੈਰਾਈਟੀ ਹੈ ਜੀ। ਤੇ ਫਿਰ ਰਿਹਾ, ਜਦੋਂ ਕੰਪੀਟੀਸ਼ਨ ਦੀ ਗੱਲ ਹੋਵੇ, ਬੋਲੇ ਬਗੈਰ ਰਿਹਾ ਸਾਡੇ ਤੋਂ ਵੀ ਨਹੀਂ ਜਾਂਦਾ। ਮੈਂ ਕਿਹਾ, ਭਾਈ ਸਾਹਿਬ, ਤੁਸੀਂ ਹਿਸਾਰ ਸਫੈਦਾ ਖਾਧਾ ਹੀ ਨਹੀਂ।
ਅਸੀਂ ਖਵਾਵਾਂਗੇ।
ਅਸੀਂ ਖਵਾਵਾਂਗੇ, ਮੈਂ ਕਿਹਾ, ਤੁਸੀਂ ਸਾਡੇ ਕੋਲੇ ਆਇਓ। ਤੇ ਮੈਂ ਕਿਹਾ, ਵੀਰ ਜੀ, ਤੁਸੀਂ ਕਿਸੇ ਨੂੰ ਗਲਤ ਮੋਟੀਵੇਟ ਨਾ ਕਰੋ। ਤੇ ਮੈਂ ਉਹਨਾਂ ਨੂੰ ਸਪੈਸ਼ਲੀ ਕਿਹਾ ਵੀ ਹੁਣ ਤੁਸੀਂ ਪਹਿਲਾਂ ਆਪ ਜਾਣੋ ਵੀ ਜਿਹੜਾ ਹਿਸਾਰ ਸਫੈਦਾ ਬੂਟਾ ਹੈ, ਇਹਦੀ ਆਪਦੀ ਕੀ ਖਾਸੀਅਤ ਹੈ ਤੇ ਇਹਦੇ ਫਰੂਟ ਦੀ ਕੀ ਖਾਸੀਅਤ ਹੈ।
ਲੱਗਦਾ ਕਦੋਂ ਆ ਬਾਈ ਜੀ ਤੇ ਪਾਣੀ ਦਾ ਉਹ ਸਾਰਾ ਡਿਟੇਲ ਸ਼ੁਰੂ ਤੋਂ ਦੱਸਿਓ ਤੁਸੀਂ।
ਬਾਈ ਜੀ, ਐਕਚੁਅਲ ਅਮਰੂਦ ਇਹੋ ਜਿਹੀ ਚੀਜ਼ ਹੈ, ਇਹ ਸਾਰਾ ਸਾਲ ਹੀ ਫਲ ਚੱਕਦਾ ਰਹਿੰਦਾ ਹੈ।
ਬਿਲਕੁਲ ਜੀ।
ਫੇਰ ਵੀ ਇਹਦੇ ਦੋ ਮੇਨ ਟਾਈਮ, ਜੁਲਾਈ 'ਚ ਇਹ ਮੇਨਲੀ ਫਰੂਟਿੰਗ ਤੇ ਆ ਜਾਂਦਾ ਹੈ। ਪ੍ਰੂਨਿੰਗ ਬਹੁਤ ਜ਼ਰੂਰੀ ਹੈ ਇਹਦੀ। ਤੁਸੀਂ ਦੇਖੋ, ਕੋਈ ਵੀ ਮੋਟੀ ਟਾਹਣੀ ਇਹਦੇ ਉੱਪਰ ਨਹੀਂ ਹੈ। ਅਸੀਂ ਜਦੋਂ ਤੁਸੀਂ ਮਾਰਚ 'ਚ ਆ ਕੇ ਦੇਖੋਗੇ ਤੇ ਅਸੀਂ ਇੰਨੇ ਬਰੀਕ ਲੈਵਲ ਦੇ ਪ੍ਰੂਨਿੰਗ ਕਰ ਦਾਂਗੇ ਕਿ ਇਹਨੂੰ ਕੱਟ ਕੇ ਬਿਲਕੁਲ ਨੀਵਾਂ ਲਿਆਵਾਂਗੇ। ਕਈ ਤਾਂ ਸੋਚਦੇ ਪਤਾ ਨਹੀਂ ਇਹ ਕਿਸ ਤਰ੍ਹਾਂ ਦਾ ਕਰਦੇ ਆ, ਪਰ ਉਹੀ 2 ਮਹੀਨਿਆਂ ਬਾਅਦ ਤੁਸੀਂ ਰਿਜ਼ਲਟ ਦੇਖੋਗੇ, ਇਹ ਇੱਕ ਬਹੁਤ ਬੈਟਰ ਫਰੂਟ ਤੇ ਆਇਆ ਹੋਊਗਾ। ਪਿਛਲੇ ਵਾਰ ਤਾਂ ਇਹਨੂੰ ਇੰਨਾ ਹੈਵੀ ਫਰੂਟ ਆਇਆ ਕਿ ਸਾਨੂੰ ਚਿੰਤਾ ਹੋ ਗਈ ਵੀ ਯਾਰ ਇਹਨੂੰ ਘੱਟ ਕਿਵੇਂ ਕੀਤਾ ਜਾਵੇ।
ਟਾਹਣੀਆਂ ਤੇ ਅਸਰ ਜਾਂ ਟੁੱਟਣ ਦਾ ਵੀ ਖਤਰਾ ਰਹਿੰਦਾ।
ਬਿਲਕੁਲ ਜੀ। ਤੁਸੀਂ ਦੇਖੋਗੇ ਇੱਥੇ ਹੁਣ ਵੀ ਤੁਹਾਨੂੰ ਟਾਹਣੀਆਂ ਟੁੱਟੀਆਂ ਮਿਲਣਗੀਆਂ।
ਹਾਂਜੀ।
ਅਸੀਂ ਇਹਦੇ 'ਚ ਮੇਨਲੀ ਵਰਮੀ ਕੰਪੋਸਟ ਤੇ ਸਰ੍ਹੋਂ ਦੀ ਖਲ,
ਹਾਂ, ਕਿਆ ਬਾਤ ਹੈ ਜੀ।
ਦੋ ਚੀਜ਼ਾਂ ਇਹਦੇ ਵਿੱਚ ਯੂਜ਼ ਕਰਦੇ ਆਂ, ਜਿਹੜਾ ਉਹ ਮੈਂ ਕਹਿਣਾ ਸੋ ਕਾਲਡ ਆਰਗੈਨਿਕ।
ਸਰ੍ਹੋਂ ਦੀ ਖਲ, ਮਤਲਬ ਉਹਨੂੰ ਬਰੀਕ ਕਰਕੇ ਤੇ ਜਦੋਂ ਇਹਦੀ ਗੋਡੀ ਕਰਦੇ ਆ, ਉਹਦੇ ਵਿੱਚ ਵਰਮੀ ਕੰਪੋਸਟ ਦੇ ਨਾਲ ਪਾ ਦਿੰਦੇ ਹਾਂ।
ਹਾਂਜੀ ਜੀ। ਦੋ ਵਾਰ ਪਾਉਣੇ ਆ ਸਾਲ 'ਚ ਜੀ? ਫਰੂਟਿੰਗ ਵੇਲੇ ਪਾਉਂਦੇ ਹੋਵੋਗੇ, ਜਦੋਂ ਫਲ ਚੱਕਣ ਤੋਂ ਪਹਿਲਾਂ ਪਾਉਂਦੇ ਹੋਵੋਗੇ?
ਹਾਂਜੀ, ਦੋ ਵਾਰ ਪਾਉਣੇ ਜੀ। ਫਲ ਚੱਕਣ ਤੋਂ ਪਹਿਲਾਂ ਪਾਉਣੇ ਜੀ।
ਹਾਂਜੀ,
ਦੂਜਾ ਵਾਈਟ ਵਾਸ਼ ਆਪਣਾ ਬਲੂ ਕਾਪਰ ਦੇ ਨਾਲ, ਉਹ ਵੀ ਪਰਮਾਨੈਂਟ।
ਹਾਂ
ਨਾਲ ਕਿੰਨੂ ਦਾ ਬਾਗ ਹੈ, ਕਿੰਨੂ ਦੇ ਬਾਗ 'ਚ ਵੀ ਤੇ ਇਹਦੇ 'ਚ ਵੀ ਪਰਮਾਨੈਂਟ ਹੁੰਦੀ ਰਹਿੰਦੀ ਹੈ।
ਜੀ। ਇਹ ਪੌਦੇ ਲਾਉਣ ਦਾ ਟਾਈਮ ਕਿਹੜਾ ਹੁੰਦਾ ਬਾਈ ਜੀ ਬਾਗ ਦਾ ਜਦੋਂ ਆਪਾਂ?
ਪੌਦੇ ਦੋ ਟਾਈਮ ਤੇ ਲੱਗਦੇ ਜੀ, ਜਾਂ ਤਾਂ ਫਰਵਰੀ 'ਚ ਤੇ ਜਾਂ ਅਗਸਤ 'ਚ, ਕਦੋਂ ਵੀ ਤੁਸੀਂ ਲਾ ਸਕਦੇ ਹੋ।
ਹਾਂ ਜੀ, ਓਕੇ। ਤੇ ਕਿੰਨੇ ਦੂਰੀ ਤੇ ਤੁਸੀਂ, ਮੈਨੂੰ ਲੱਗਦਾ ਵੀ ਨੇੜੇ ਲਾਏ ਹੋਏ ਆ, 12 ਬਾਈ 12 ਤੇ ਲਾਏ ਆ।
ਇਹ 12 ਬਾਈ 12 ਤੇ ਲੱਗੇ ਹੋਏ ਆ। ਹਾਂਜੀ,
ਠੀਕ ਹੈ ਜੀ। ਟਰੈਕਟਰ ਇਹਦੇ ਵਿੱਚ ਦੀ ਪਾਸ ਨਹੀਂ ਹੁੰਦਾ ਗਾ,
ਟਰੈਕਟਰ ਜਦੋਂ ਪ੍ਰੂਨਿੰਗ ਹੋ ਜੂਗੀ ਫੇਰ ਹੋਊਗਾ, ਉਹਨਾਂ ਟਾਈਮ ਨਹੀਂ ਹੋਊਗਾ, ਉਹਨਾਂ ਟਾਈਮ ਕ੍ਰੋਸ ਨਹੀਂ ਹੋਊਗਾ।
ਉਦੋਂ ਹੋਊਗਾ ਜੀ। ਤੇ ਇਹਦੀ ਯੀਲਡ ਆਪਾਂ ਕਿੰਨੀ ਕੁ ਮੰਨ ਸਕਦੇ ਹਾਂ ਜਿਹੜੀ ਸਾਲ ਦੀ? ਤੁਸੀਂ ਵੈਸੇ ਨਾਰਮਲ ਜੀ ਦੱਸ ਦਿਓ, ਕਿਉਂਕਿ ਜ਼ਿਮੀਂਦਾਰਾਂ ਨੂੰ ਫਿਰ ਐਂ ਹੁੰਦਾ ਵੀ ਯਾਰ ਇਹ ਥੋੜ੍ਹਾ ਜਿਹਾ ਜ਼ਿਆਦਾ ਦੱਸ ਜਾਂਦੇ ਆ, ਜਾਂ ਹੋਰ ਵੀ ਤੁਸੀਂ ਜ਼ਿਆਦਾ ਵੀ ਹੁੰਦਾ ਹੋਊਗਾ, ਪਰ ਵੀ ਉਹ ਇਸ ਲਾਲਚ 'ਚ ਆ ਕੇ ਨਾ ਲਾਉਣ, ਉਹ ਮਿਨੀਮਮ ਲੈ ਕੇ ਚੱਲਣ ਉਹ।
ਨਹੀਂ ਫੇਰ ਮੈਂ ਇਹ ਨਹੀਂ, ਮਿਨੀਮਮ ਜੇ ਤੁਸੀਂ ਇਹਨਾਂ ਦੇ ਪਲਾਂਟ ਵੀ ਗਿਣ ਲਓ, ਤੁਸੀਂ ਇਹਦਾ 1 ਕੁਆਂਟਲ ਵੀ ਫਰੂਟ ਮੰਨ ਲਓ ਪੌਦੇ ਦਾ, 1 ਕੁਆਂਟਲ ਗੁਣਾ 500 ਗੁਣਾ 50,
ਹਾਂਜੀ ਜੀ, ਹਾਂ ਹਾਂਜੀ, <laughs> ਠੀਕ ਹੈ।
ਇਹ ਸਿੱਧਾ ਜਿਹਾ ਦੇਸੀ ਹਿਸਾਬ ਹੈ।
ਹਾਂਜੀ ਹਾਂਜੀ,
ਤੁਹਾਨੂੰ ਤਾਂ 100 ਰੁਪਏ ਮਿਲਦਾ, ਪਰ ਮੈਂ ਹੋਲਸੇਲ ਦੀ ਗੱਲ ਕਰ ਰਿਹਾ। 1 ਕੁਆਂਟਲ 500 ਪੌਦਾ
ਬਿਲਕੁਲ, ਹਾਂਜੀ।
ਤੇ 50 ਰੁਪਏ।
ਬਸ ਇਹਦੇ ਨਾਲ ਜੋੜ ਲਾ ਲਿਓ ਬਾਈ, ਮੈਥੋਂ ਤਾਂ ਲੱਗਣਾ ਨਹੀਂ ਹੁਣ।
ਹਾਂਜੀ, ਟੰਗੇ ਮਿਲਣਗੇ ਤੁਹਾਨੂੰ। ਅਸੀਂ ਟਰੈਪਿੰਗ ਕਰਦੇ ਹਾਂ, ਟਾਈਮ ਟੂ ਟਾਈਮ ਇਹਦੇ ਟਰੈਪ ਲੱਗੇ ਹੁੰਦੇ ਆ ਤੇ ਉਹਦੇ ਨਾਲ ਜਿਹੜਾ ਅਸੀਂ ਉਹ ਭਮੱਕੜ ਹੈ ਜਿਹੜਾ ਉਹਨੂੰ ਕੈਚ ਕਰ ਲੈਂਦੇ ਹਾਂ।
ਹਾਂਜੀ ਹਾਂਜੀ, ਹਾਂ, ਕੈਚਰ ਜਿਹੜੇ ਲੱਗਦੇ ਆ ਜੀ।
ਹਾਂਜੀ, ਤੇ ਉਹਦੇ ਨਾਲ ਕਾਫੀ ਹੱਦ ਤੱਕ, ਹਾਂਜੀ, ਤੇ ਉਹ ਕਾਫੀ ਹੱਦ ਤੱਕ ਕੰਟਰੋਲ ਰਹਿੰਦਾ
ਹਾਂਜੀ, ਫੈਰੋਮੈਨ ਟਰੈਪ ਜਿਵੇਂ ਕਹਿ ਦਿੰਦੇ ਆ ਉਹਨਾਂ ਨੂੰ। ਹਾਂਜੀ ਹਾਂਜੀ। ਤੇ ਸਪਰੇਅ ਵਗੈਰਾ ਵੀ ਕੋਈ ਕਰਦੇ ਹੋਵੋਗੇ ਕੋਈ ਕਦੇ?
ਨਾ ਮਾਤਰ।
ਨਾ ਮਾਤਰ, ਤਕਰੀਬਨ ਜਿਵੇਂ ਆਪਾਂ ਕਹਿ ਦਿੰਦੇ ਹਾਂਗੇ ਵੀ ਸੈਮੀ ਆਰਗੈਨਿਕ ਹੀ ਹੈ ਇਹ, ਇਹ ਕਹਿ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ, ਅਸੀਂ ਆਰਗੈਨਿਕ ਸ਼ਬਦ ਫੇਰ ਤੁਹਾਨੂੰ ਕਹਿਣਾ ਜੀ ਨਹੀਂ ਯੂਜ਼ ਕਰਦੇ, ਅਸੀਂ ਪਿਓਰਿਟੀ ਤੱਕ ਹੀ ਲੈ ਕੇ ਚੱਲਦੇ ਹਾਂ।
ਹਾਂ, ਵਰਤਣਾ ਨੇ, ਹਾਂ ਵਰਤਣਾ ਨੇ, ਸਹੀ ਹੈ।
ਸਾਨੂੰ ਤਾਂ ਕੀ ਹੈ, ਅਸੀਂ ਹਮੇਸ਼ਾ ਆਪਦੀ ਗੱਲ ਤੇ ਖਰੇ ਰਹੀਏ ਤਾਂ ਇੱਕ ਵਧੀਆ ਕੁਆਲਿਟੀ ਤੁਹਾਨੂੰ ਪ੍ਰੋਵਾਈਡ ਕਰਵਾ ਸਕੀਏ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਇਹਦਾ ਹੋਰ ਆਪਣਾ ਮਤਲਬ ਜਿਹੜਾ ਹੈਗਾ ਜੀ, ਜਿਵੇਂ ਆਪਾਂ ਕੀ ਤੁਸੀਂ ਕਿਸਾਨ ਵੀਰਾਂ ਨੂੰ ਰਾਏ ਦੇਣੀ ਚਾਹੋਗੇ ਵੀ ਬਾਗਬਾਨੀ, ਕਿਉਂਕਿ ਤੁਸੀਂ 4-5 ਤੁਹਾਡੇ ਕੋਲੇ ਬਾਗ ਹੈਗੇ ਆ, ਕਿੰਨੂ ਵੀ ਹੈ ਤੁਹਾਡੇ ਕੋਲੇ, ਹੋਰ ਆੜੂ ਵੀ ਹੈ ਜੀ, ਹੋਰ ਆਲੂ ਬੁਖਾਰਾ ਵੀ ਹੈ, ਅਨਾਰ ਵੀ ਹੈ।
ਆੜੂ ਵੀ ਹੈ, ਆਲੂ ਬੁਖਾਰਾ ਵੀ ਹੈ ਜੀ, ਅਨਾਰ ਵੀ ਹੈ।
ਚਲੋ ਦੂਸਰੀਆਂ ਤੁਹਾਤੋਂ ਕਿਉਂਕਿ ਅੱਜ ਲੇਟ ਹੋ ਗਏ, ਜਾਣਕਾਰੀ ਤੁਹਾਡੇ ਕੋਲੇ ਲੈਂਦੇ ਰਵਾਂਗੇ। ਇਹਦਾ ਕਾਰਨ ਇਹੀ ਹੈ, ਤੁਸੀਂ ਇਹਨੂੰ ਸੱਚ ਡ੍ਰਿਪ ਰਾਹੀਂ ਇਰੀਗੇਸ਼ਨ ਕਰਦੇ ਹੋ ਜਾਂ?
ਬਿਲਕੁਲ ਜੀ, ਡ੍ਰਿਪ ਰਾਹੀਂ ਸਾਡੇ ਕੋਲੇ ਕੋਈ ਬਾਗ।
ਹੂੰ
ਸਭ ਤੋਂ ਵਧੀਆ ਗੱਲ ਮੈਂ ਤੁਹਾਨੂੰ ਦੱਸਦਾ ਜਿਹੜੀ ਕਿ ਮੈਂ ਕਿਸਾਨਾਂ ਦਾ ਕ੍ਰਿਟਿਸਿਜ਼ਮ ਕਰੂੰਗਾ ਇੱਕ ਗੱਲ ਤੇ, ਮੈਨੂੰ ਡਰਾਉਣ ਆਏ ਲੋਕ, ਇਹ ਬਾਗ ਐ ਨਹੀਂ ਹੋਇਆ ਕਰਦੇ, ਇਹ ਫਲੱਡੀ ਪਾਣੀ ਨਾਲ ਹੁੰਦੇ ਆ।
ਹੂੰ ਹਾਂਜੀ ਖੁੱਲ੍ਹਾ ਪਾਣੀ ਲਾਓ।
ਖੁੱਲ੍ਹਾ ਪਾਣੀ ਲਾਓ। ਆਹ ਤੁਹਾਡੀਆਂ ਡਰਿੱਪ ਹੈ ਜਿਹੜੀਆਂ, ਇਹ ਡਰਾਮੇ ਕਰਨ ਨੂੰ ਹੈ, ਪਰ ਨਹੀਂ ਵੀਰ ਮੇਰਿਓ, ਆਹ ਸਾਰਾ ਕੁਝ ਡਰਿੱਪ ਤੇ ਹੈ। ਆਹ ਬਾਗ ਵੀ, ਉਹ ਬਾਗ ਵੀ, ਤੁਹਾਨੂੰ ਚਨੇ ਵੀ ਡਰਿੱਪ ਤੇ ਲੱਗੇ ਦਿਖਾਊਂਗਾ, ਲਸਣ ਵੀ ਡਰਿੱਪ ਤੇ ਲੱਗੀ ਦਿਖਾਊਂਗਾ। ਐਸੀ ਕੋਈ ਗੱਲ ਨਹੀਂ ਹੈ।
ਹਾਂਜੀ।
ਜਿਹਦੇ ਕੋਲੇ ਜਿੰਨੇ ਸੰਸਾਧਨ ਹੈ, ਆਪਦੇ ਸੰਸਾਧਨਾਂ ਮੁਤਾਬਕ ਗੱਲ ਕਰੋ। ਠੀਕ ਹੈ, ਆਪਾਂ ਕੋਈ ਰਾਜ ਕਨਾਲ ਦੇ ਮੁੱਢ 'ਚ ਨਹੀਂ ਬੈਠੇ, ਆਪਾਂ ਕੋਈ ਦਰਿਆ ਦੇ ਮੁੱਢ 'ਚ ਨਹੀਂ ਬੈਠੇ, ਜਮਾਂ ਬਰਾਨੀ, ਜਿਹਨੂੰ ਕਿਸੇ ਵੇਲੇ ਮੁਸਲਿਮ ਲੋਕ ਕਹਿੰਦੇ ਸੀ ਕਿ ਇੱਕ ਵਾਰੀ ਮੁਹੰਮਦ ਤੁਗਲਕ ਨੇ ਇੱਧਰ ਅਟੈਕ ਕੀਤਾ ਬਰਾਨੀ ਏਰੀਏ ਤੇ, ਹਾਂਜੀ। ਉਹ ਕਹਿੰਦਾ ਸੀ, ਮੈਂ ਮੁੱਠੀ ਭਰ ਬਾਜਰੇ ਵਾਸਤੇ ਆਪਦਾ ਰਾਜ ਗਵਾ ਲਿਆ ਸੀ। ਤੇ ਇਹ ਉਹ ਜ਼ਮੀਨ ਹੈ ਜਿਹੜਾ ਕਿ ਇੱਕ ਮੁੱਠੀ ਭਰ ਬਾਜਰੇ ਤੋਂ ਸਿਵਾਏ ਕੁਛ ਨਹੀਂ ਸੀ।
ਹਾਂਜੀ, ਕੱਖ ਨਹੀਂ ਹੁੰਦਾ ਸੀ। ਹੋਇਆ ਨਹੀਂ।
ਇਹ ਇੱਕ ਬਰਾਨੀ ਬੈਲਟ ਹੈ। ਹਾਂਜੀ। ਤੇ ਪਰ ਫਿਰ ਵੀ ਪਰਮਾਤਮਾ ਨੇ ਹੌਲੀ ਹੌਲੀ, ਟੈਕਨੀਕ ਨੇ, ਪਰਮਾਤਮਾ ਨੇ ਤੇ ਕਿਸਾਨਾਂ ਦੀ ਮਿਹਨਤ ਨੇ ਇੱਥੇ ਰੰਗ ਲਾਇਆ।
ਬਹੁਤ ਬਹੁਤ ਮਿਹਰਬਾਨੀ ਬਾਈ ਤੁਹਾਡੀ, ਧੰਨਵਾਦ। ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਜਾਗਰੂਕ ਕੀਤਾ, ਇਹੀ ਆਪਣਾ ਮਕਸਦ ਹੈ ਇਹਦੇ ਵਿੱਚ ਜਿਹੜਾ ਸਾਰਾ ਵੀ ਆਪਣੀ ਜਿਹੜੀ ਅਗਲੀ ਪੀੜ੍ਹੀ ਉਹ ਵੀ ਇਹਨੂੰ ਇੰਸਪਾਇਰ ਹੋ ਕੇ ਇਹ ਚੀਜ਼ਾਂ ਵੱਲ ਪ੍ਰੇਰਿਤ ਹੋਵੇ। ਬਹੁਤ ਬਹੁਤ ਮਿਹਰਬਾਨੀ ਬਾਈ ਤੁਹਾਡੀ।